ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਲੈ ਕੇ ਹਾਜ਼ਰ ਹੋਏ ਹਾਂ। ਤਾਂ ਅੱਜ ਦੇ ਆਪਣੇ ਪੰਜਾਹ ਐਮਸੀਕਿਊ ਹੋਣਗੇ। ਇਹ ਐਮਸੀਕਿਊ PSTET Paper two ਨਾਲ ਸੰਬੰਧਿਤ, ਐਸਐਸਟੀ ਭੂਗੋਲ ਨਾਲ ਰਿਲੇਟਡ ਬਹੁਤ ਹੀ ਇੰਪੋਰਟੈਂਟ ਹੋ ਜਾਣਗੇ। ਤੁਸੀਂ ਸਾਰਿਆਂ ਨੇ ਧਿਆਨ ਨਾਲ ਕਰ ਲੈਣੇ ਹਨ। ਅਤੇ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵਿਦਿਆਰਥੀ ਆਪਣੇ ਚੈਨਲ ਉੱਪਰ ਨਵੇਂ ਜੁੜੇ ਹਨ, ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣ ਅਤੇ ਘੰਟੀ ਵਾਲੇ ਵਾਲੇ ਬਟਨ ਨੂੰ ਜ਼ਰੂਰ ਦਬਾ ਲੈਣ, ਤਾਂ ਕਿ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਸ਼ੁਰੂ ਕਰਦੇ ਹਾਂ ਜੀ। ਕੁਐਸਚਨ ਨੰਬਰ ਇੱਕ ਹੈ, ਭਾਰਤ ਦਾ ਸਭ ਤੋਂ ਲੰਮਾ ਪਹਾੜੀ ਦਰਿਆ ਕਿਹੜਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਸੀ ਹੋ ਜਾਏਗਾ, ਕਰਾਕੋਰਮ ਦਰਿਆ। ਨੈਕਸਟ ਕੁਐਸਚਨ, ਥਾਰ ਮਾਰੂਥਲ ਮੁੱਖ ਤੌਰ ਤੇ ਕਿਹੜੇ ਰਾਜ ਵਿੱਚ ਫੈਲਿਆ ਹੋਇਆ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ option C, Rajasthan. Next question, Ganga ਨਦੀ ਦਾ ਸਭ ਤੋਂ ਵੱਡਾ ਸਹਾਇਕ ਦਰਿਆ ਕਿਹੜਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ option A, Yamuna. Next question, Bharat ਵਿੱਚ ਸਭ ਤੋਂ ਵੱਧ ਵਰਖਾ ਕਿਹੜੇ ਸਥਾਨ ਤੇ ਹੁੰਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ। ਨੈਕਸਟ ਕੁਐਸਚਨ, ਖੇਤੀਬਾੜੀ ਰੱਬੀ ਫਸਲਾਂ ਦੀ ਬਿਜਾਈ ਕਦੋਂ ਕੀਤੀ ਜਾਂਦੀ ਹੈ? ਤਾਂ ਰੱਬੀ ਫਸਲਾਂ ਹੁੰਦੀਆਂ ਹਨ ਜੋ, ਉਹਨਾਂ ਦੀ ਬਿਜਾਈ ਕਦੋਂ ਕੀਤੀ ਜਾਂਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਅਕਤੂਬਰ ਨਵੰਬਰ ਦੇ ਮਹੀਨੇ। ਨੈਕਸਟ ਕੁਐਸਚਨ, ਭਾਰਤ ਵਿੱਚ ਗੰਨੇ ਦੀ ਸਭ ਤੋਂ ਵੱਧ ਉਤਪਾਦਨ ਵਾਲਾ ਰਾਜ ਕਿਹੜਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ option B, Maharashtra. Next question, Rourkela steel plant ਇਸਪਾਤ ਕਾਰਖਾਨਾ ਕਿਹੜੇ ਰਾਜ ਵਿੱਚ ਸਥਿਤ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਰਾਈਟ ਆਨਸਰ ਹੋ ਜਾਏਗਾ ਉੜੀਸਾ। ਨੈਕਸਟ ਕੁਐਸਚਨ, ਭਾਰਤ ਵਿੱਚ ਕੱਪੜਾ ਉਦਯੋਗ ਦਾ ਸਭ ਤੋਂ ਵੱਡਾ ਕੇਂਦਰ ਕਿਹੜਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਸੀ ਹੋ ਜਾਏਗਾ, ਅਹਿਮਦਾਬਾਦ। ਨੈਕਸਟ ਕੁਐਸਚਨ, ਭਾਰਤ ਵਿੱਚ ਸਭ ਤੋਂ ਵੱਧ ਕੋਇਲਾ ਉਤਪਾਦਨ ਕਿਹੜੇ ਰਾਜ ਵਿੱਚ ਹੁੰਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ option B, Chhattisgarh. Next question, biodiversity hotspot ਵਿੱਚ ਭਾਰਤ ਦਾ ਕਿਹੜਾ ਖੇਤਰ ਸ਼ਾਮਲ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਪੱਛਮੀ ਘਾਟ। ਨੈਕਸਟ ਕੁਐਸਚਨ, ਸਾਢੇ ਛਿਆਹਠ ਡਿਗਰੀ ਉੱਤਰ ਅਕਸ਼ਾਂਸ਼ ਨੂੰ ਕੀ ਕਹਿੰਦੇ ਹਨ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ, ਆਰਕਟਿਕ ਸਰਕਲ। ਤਾਂ ਰਾਈਟ ਆਨਸਰ ਏ ਹੋ ਜਾਏਗਾ। ਨੈਕਸਟ ਕੁਐਸਚਨ, ਇੱਕ ਸੌ ਅੱਸੀ ਡਿਗਰੀ ਦੇਸ਼ਾਂਤਰ ਨੂੰ ਕੀ ਕਹਿੰਦੇ ਹਨ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਅੰਤਰਰਾਸ਼ਟਰੀ ਤਰੀਕ ਰੇਖਾ। ਨੈਕਸਟ ਕੁਐਸਚਨ, ਭਾਰਤ ਦਾ ਸਭ ਤੋਂ ਉੱਚਾ ਸਿਖਰ ਕਿਹੜਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਕੇ ਟੂ। ਤਾਂ ਨੈਕਸਟ ਕੁਐਸਚਨ ਕਰਾਂਗੇ, ਹਿਮਾਲਿਆ ਕਿਹੜੇ ਕਿਸਮ ਦੇ ਪਹਾੜ ਹਨ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਮੋੜਦਾਰ ਪਹਾੜ। Next question.
ਦੱਖਣੀ ਪਠਾਰ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਡੈਕਨ ਪਠਾਰ। ਨੈਕਸਟ ਕੁਐਸਚਨ, ਭਾਰਤ ਦੀ ਸਭ ਤੋਂ ਲੰਮੀ ਨਦੀ ਕਿਹੜੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ, ਗੰਗਾ। ਨੈਕਸਟ ਕੁਐਸਚਨ, ਨਰਮਦਾ ਨਦੀ ਕਿਹੜੀ ਦਿਸ਼ਾ ਵਿੱਚ ਵਹਿੰਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਪੱਛਮ ਵੱਲ। ਨੈਕਸਟ ਕੁਐਸਚਨ, ਸੁੰਦਰਬਨ ਡੈਲਟਾ ਕਿਹੜੀਆਂ ਨਦੀਆਂ ਨਾਲ ਬਣਿਆ ਹੈ? ਤਾਂ ਰਾਈਟ ਆਨਸਰ ਹੋ ਜਾਏਗਾ option D, Ganga, Brahmaputra. Next question, Thar ਮਾਰੂਥਲ ਕਿਹੜੇ ਰਾਜ ਵਿੱਚ ਵੱਧ ਫੈਲਿਆ ਹੈ? ਤਾਂ ਰਾਈਟ ਆਨਸਰ ਹੋ ਜਾਏਗਾ option A, Rajasthan. Next question, Aravalli ਪਹਾੜੀਆਂ ਕਿਹੜੇ ਕਿਸਮ ਦੀਆਂ ਹਨ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਅਵਸ਼ੇਸ਼। ਨੈਕਸਟ ਕੁਐਸਚਨ, ਭਾਰਤ ਦੀ ਮੁੱਖ ਖਰੀਫ ਫਸਲ ਕਿਹੜੀ ਹੈ? ਤਾਂ ਰਾਈਟ ਆਨਸਰ ਇਹ ਹੋ ਜਾਏਗਾ ਚਾਵਲ ਜਾਂ ਚੌਲ। ਨੈਕਸਟ ਕੁਐਸਚਨ, ਰੱਬੀ ਫਸਲ ਕਦੋਂ ਬੀਜੀ ਜਾਂਦੀ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਸਰਦੀ ਵਿੱਚ। ਨੈਕਸਟ ਕੁਐਸਚਨ, ਹਰੀ ਕ੍ਰਾਂਤੀ ਨਾਲ ਸਭ ਤੋਂ ਵੱਧ ਲਾਭ ਕਿਸ ਫਸਲ ਨੂੰ ਹੋਇਆ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਕਣਕ। ਨੈਕਸਟ ਕੁਐਸਚਨ, ਭਾਰਤ ਵਿੱਚ ਕਪਾਹ ਉਦਯੋਗ ਦਾ ਮੁੱਖ ਕੇਂਦਰ ਕਿਹੜਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ option B, Mumbai. Next question, ਲੋਹਾ ਇਸਪਾਤ ਉਦਯੋਗ ਲਈ ਕੱਚਾ ਮਾਲ ਕੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਰਾਈਟ ਆਨਸਰ ਹੋ ਜਾਏਗਾ, ਤਾਂ ਏ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ, ਕੋਲਾ ਕਿਹੜੇ ਕਿਸਮ ਦਾ ਸੰਸਾਧਨ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਅਪੁਨਰ ਨਵੀਨੀਯੋਗਕਰਨ ਨਵੀਨੀਕਰਨਯੋਗ, ਤਾਂ ਬੀ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ, ਸੂਰਜੀ ਊਰਜਾ ਕਿਹੜੇ ਕਿਸਮ ਦਾ ਸੰਸਾਧਨ ਹੈ? ਤਾਂ ਰਾਈਟ ਆਨਸਰ ਇਹ ਹੋ ਜਾਏਗਾ ਪੁਨਰ ਨਵੀਨੀਕਰਨਯੋਗ। ਨੈਕਸਟ ਕੁਐਸਚਨ, ਭਾਰਤ ਵਿੱਚ ਸਭ ਤੋਂ ਵੱਧ ਕੋਇਲਾ ਕਿਹੜੇ ਰਾਜ ਵਿੱਚ ਹੈ? ਤਾਂ ਰਾਈਟ ਆਨਸਰ ਬਣ ਜਾਏਗਾ option C, Jharkhand. Next question, bauxite ਕਿਸ ਧਾਤ ਦਾ ਖਣਿਜ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ option D, aluminium. Next question, ਪਾਣੀ ਕਿਹੜੇ ਕਿਸਮ ਦਾ ਸੰਸਾਧਨ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਰਾਈਟ ਆਨਸਰ ਹੋ ਜਾਏਗਾ ਪੁਨਰ ਨਵੀਨੀਕਰਨਯੋਗ। ਨੈਕਸਟ ਕੁਐਸਚਨ, ਭਾਰਤ ਦਾ ਸਭ ਤੋਂ ਪੁਰਾਤਨ ਭੂ ਭਾਗ ਕਿਹੜਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਡੈਕਨ ਪਠਾਰ। ਤਾਂ ਨੈਕਸਟ ਕੁਐਸਚਨ ਕਰਾਂਗੇ, ਛੋਟਾ ਨਾਗਪੁਰ ਪਠਾਰ ਕਿਸ ਲਈ ਪ੍ਰਸਿੱਧ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਖਣਿਜ ਸੰਸਾਧਨ। ਨੈਕਸਟ ਕੁਐਸਚਨ, ਭਾਰਤ ਦੇ ਪੱਛਮੀ ਤੱਟ ਦਾ ਮੈਦਾਨ ਕਿਹੜਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਕੋਕਣ ਤੱਟ। ਨੈਕਸਟ ਕੁਐਸਚਨ, ਬ੍ਰਹਮਪੁੱਤਰ ਨਦੀ ਦਾ ਉਤਪਤੀ ਸਥਾਨ ਕੀ ਹੈ ਜਾਂ ਕਿੱਥੋਂ ਹੁੰਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਡੀ, ਤਿੱਬਤ।
ਤਾਂ ਜੋ ਬ੍ਰਹਮਪੁੱਤਰ ਨਦੀ ਹੈ, ਇਸ ਦਾ ਜੋ ਉਤਪਤੀ ਹੈ ਤਿੱਬਤ ਵਿੱਚੋਂ ਹੁੰਦੀ ਹੈ। ਨੈਕਸਟ ਕੁਐਸਚਨ, ਕਾਵੇਰੀ ਨਦੀ ਕਾਵੇਰੀ ਨਦੀ ਕਿਹੜੇ ਸਾਗਰ ਵਿੱਚ ਮਿਲਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਬੰਗਾਲ ਦੀ ਖਾੜੀ। ਨੈਕਸਟ ਕੁਐਸਚਨ, ਮਾਨਸੂਨੀ ਵਰਖਾ ਦਾ ਖੇਤੀ ਤੇ ਕੀ ਪ੍ਰਭਾਵ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਖਰੀਫ ਦੀਆਂ ਫਸਲਾਂ ਲਈ ਜ਼ਰੂਰੀ। ਨੈਕਸਟ, ਭਾਰਤ ਵਿੱਚ ਸਭ ਤੋਂ ਵੱਧ ਚਾਹ ਕਿਹੜੇ ਰਾਜ ਵਿੱਚ ਹੁੰਦੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ option C, Assam. Next question, ਕਾਲੀ ਮਿੱਟੀ ਕਿਸ ਫਸਲ ਲਈ ਉਚਿਤ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਡੀ, ਕਪਾਹ ਲਈ। ਨੈਕਸਟ ਕੁਐਸਚਨ, ਸਿੰਚਾਈ ਲਈ ਸਿੰਚਾਈ ਦਾ ਸਭ ਤੋਂ ਵੱਡਾ ਸਰੋਤ ਕੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ ਨਹਿਰਾਂ। ਨੈਕਸਟ ਕੁਐਸਚਨ, ਹਰੀ ਕ੍ਰਾਂਤੀ ਦਾ ਸਭ ਤੋਂ ਵੱਧ ਪ੍ਰਭਾਵ ਕਿਹੜੇ ਰਾਜਾਂ ਵਿੱਚ ਰਿਹਾ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਪੰਜਾਬ ਅਤੇ ਹਰਿਆਣਾ। ਨੈਕਸਟ ਕੁਐਸਚਨ, ਭਿਲਾਈ ਇਸਪਾਤ ਕਾਰਖਾਨਾ ਕਿਹੜੇ ਰਾਜ ਵਿੱਚ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ option C, Chhattisgarh. Next question, Tata ਇਸਪਾਤ ਉਦਯੋਗ ਕਿੱਥੇ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ ਜਮਸ਼ੇਦਪੁਰ, ਝਾਰਖੰਡ। ਤਾਂ ਨੈਕਸਟ ਕੁਐਸਚਨ, ਜੇਕਰ ਤੁਹਾਨੂੰ ਆਪਣੀ ਕਲਾਸ ਵਧੀਆ ਲੱਗ ਰਹੀ ਹੈ ਤਾਂ ਜੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਭਾਰਤ ਦਾ ਪਹਿਲਾ ਇਸਪਾਤ ਕਾਰਖਾਨਾ ਕਿਹੜਾ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਟਾਟਾ ਇਸਪਾਤ ਉਦਯੋਗ। ਨੈਕਸਟ ਕੁਐਸਚਨ ਕਰਾਂਗੇ, ਭਾਰਤ ਵਿੱਚ ਪੈਟਰੋਲੀਅਮ ਦਾ ਸਭ ਤੋਂ ਵੱਡਾ ਖੇਤਰ ਕਿਹੜਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ option C, Bombay High. Next question, ਅਬਰਕ ਉਤਪਾਦਨ ਵਿੱਚ ਭਾਰਤ ਕਿਹੜਾ ਰਾਜ ਪ੍ਰਸਿੱਧ ਹੈ? ਤਾਂ ਅਬਰਕ ਉਤਪਾਦਨ ਵਿੱਚ ਭਾਰਤ ਦਾ ਕਿਹੜਾ ਰਾਜ ਹੈ ਜੋ ਪ੍ਰਸਿੱਧ ਹੈ? ਤਾਂ ਰਾਈਟ ਆਨਸਰ ਬਣ ਜਾਏਗਾ option B, Jharkhand. Next question, ਜੰਗਲ ਕਿਹੜੇ ਕਿਸਮ ਦੇ ਸੰਸਾਧਨ ਹਨ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਪੁਨਰ ਨਵੀਨੀਕਰਨਯੋਗ। ਨੈਕਸਟ ਕੁਐਸਚਨ, ਲੈਟਰਾਈਟ ਮਿੱਟੀ ਕਿਹੜੇ ਖੇਤਰ ਵਿੱਚ ਮਿਲਦੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਡੀ, ਉੱਚ ਵਰਖਾ ਵਾਲੇ ਖੇਤਰਾਂ ਵਿੱਚ। ਨੈਕਸਟ ਕੁਐਸਚਨ, ਜਲ ਉਤਪਾਦਨ ਲਈ ਕੀ ਜ਼ਰੂਰੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਉਚਾਈ ਅਤੇ ਪਾਣੀ ਦਾ ਪ੍ਰਵਾਹ ਪ੍ਰਵਾਹ। ਨੈਕਸਟ ਕੁਐਸਚਨ, ਮਿੱਟੀ ਕਟਾਅ ਦਾ ਮੁੱਖ ਕਾਰਨ ਕੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਵਣ ਕਟਾਈ, ਰੁੱਖਾਂ ਦੀ ਕਟਾਈ ਜੋ ਮਿੱਟੀ ਕਟਾਅ ਦਾ ਮੁੱਖ ਕਾਰਨ ਹੈ। ਨੈਕਸਟ ਕੁਐਸਚਨ, ਸਥਾਈ ਵਿਕਾਸ ਦਾ ਅਰਥ ਕੀ ਹੈ? ਤਾਂ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ ਵਰਤਮਾਨ।
ਵਰਤਮਾਨ ਦੀ ਲੋੜ ਪੂਰੀ ਕਰਨਾ ਬਿਨਾਂ ਭਵਿੱਖ ਨੂੰ ਨੁਕਸਾਨ ਪਹੁੰਚਾਏ। ਤਾਂ ਰਾਈਟ ਆਨਸਰ ਇਹ ਬਣ ਜਾਏਗਾ। ਤਾਂ ਅੱਜ ਦੀ ਕਲਾਸ ਵਿੱਚ ਆਪਣੇ ਇੰਨੇ ਹੀ ਐਮ ਸੀ ਕਿਊ। ਜੇਕਰ ਕਲਾਸ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜਿਹੜੇ ਵਿਦਿਆਰਥੀ ਆਪਣੇ ਚੈਨਲ ਉੱਪਰ ਨਵੇਂ ਜੁੜੇ ਹਨ, ਤਾਂ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣ ਅਤੇ ਘੰਟੀ ਵਾਲੇ ਬਟਨ ਨੂੰ ਵੀ ਜ਼ਰੂਰ ਦਬਾ ਲੈਣ, ਤਾਂ ਕਿ ਜੋ ਆਉਣ ਵਾਲੀਆਂ ਵੀਡੀਓਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਜੇਕਰ ਵਧੀਆ ਲੱਗੀ ਹੋਵੇ ਤਾਂ ਕਲਾਸ ਸ਼ੇਅਰ, ਲਾਈਕ ਕਰ ਦਿਓ ਜੀ। ਤਾਂ ਮਿਲਦੇ ਹਾਂ ਨੈਕਸਟ ਕਲਾਸ ਵਿੱਚ। ਧੰਨਵਾਦ ਜੀ।